ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਕਰਾਂਗੇ ਗਰਮ ਸੂਟ ਦੀ ਕਟਿੰਗ ਦੀ। ਕਸ਼ਮੀਰੀ ਸੂਟ ਵੀ ਇਹਨੂੰ ਕਹਿ ਦਿੰਦੇ ਆ, ਗਰਮ ਸੂਟ ਵੀ ਕਹਿ ਦਿੰਦੇ ਆ, ਤੇ ਇਹ ਮਤਲਬ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਤੇ ਇਹਦੀ ਜਿਹੜੀ ਕਟਿੰਗ ਉਹਦੇ ਵਿੱਚ ਬਹੁਤ ਭੁਲੇਖਾ ਪੈਂਦਾ, ਕਿਸੇ ਵੇਲੇ ਕਿਸੇ ਨੂੰ ਬਾਹਰ ਦਾ ਨਹੀਂ ਪਤਾ ਲੱਗਦਾ ਕਿ ਬਾਂਹ ਕਿੱਥੋਂ ਆਪਾਂ ਕਟਿੰਗ ਕਰਨੀ ਆ ਤੇ ਇਹਦੇ ਜਿਹੜੇ ਪੌਂਚੇ ਆ ਉਹ ਆਪਾਂ ਸਲਵਾਰ ਦੇ ਉਹ ਕਿਸ ਤਰੀਕੇ ਨਾਲ ਬਣਾਉਣੇ ਆ, ਸਲਵਾਰ ਦੀ ਜਿਹੜੀ ਕਟਿੰਗ ਉਹ ਕਿਸ ਤਰੀਕੇ ਨਾਲ ਕਰਨੀ ਆ। ਵੀਡੀਓ ਪੂਰੀ ਵੇਖਿਓ, ਤੁਹਾਨੂੰ ਬਿਲਕੁਲ ਵਧੀਆ ਜਿਹੜੀ ਆ ਉਹ ਸਮਝ ਆਊਗੀ ਤੇ ਬਿਲਕੁਲ ਵਧੀਆ ਜਾਣਕਾਰੀ ਮਿਲੂਗੀ। ਜੇ ਤੁਸੀਂ ਇਹ ਮੇਰੇ ਤਰੀਕੇ ਦੇ ਨਾਲ ਦੱਸੇ ਹੋਏ ਦੇ ਨਾਲ ਸੂਟ ਦੀ ਕਟਿੰਗ ਕਰੋਗੇ, ਕਦੇ ਵੀ ਕੁਝ ਜਿਹੜਾ ਤੁਹਾਡਾ ਉਹ ਗਲਤ ਨਹੀਂ ਹੋਊਗਾ, ਠੀਕ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰੋ। ਲਓ ਜੀ, ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਣੇ ਕੋਲ ਇਸ ਤਰ੍ਹਾਂ ਦੀ ਇਹ ਜਿਹੜੀ ਆ ਪ੍ਰਿੰਟਿੰਗ ਹੋਈ ਆਉਂਦੀ ਹੈ, ਯਾਨੀ ਕਿ ਕਢਾਈ ਹੋਈ ਆ, ਪ੍ਰਿੰਟ ਨਹੀਂ ਹੈ, ਕਢਾਈ ਹੋਈ ਆ। ਆਹ ਦੇਖੋ, ਇਹਦਾ ਇੱਥੋਂ ਤੱਕ ਨਾ ਆਹ ਵਾਲਾ ਚੀਜ਼ ਬਣੀ ਹੋਈ ਆ। ਦੱਸਿਆ ਹੋਇਆ ਉਹਨਾਂ ਨੇ ਕਿ ਇੱਥੋਂ ਤੱਕ ਤੁਸੀਂ ਕਟਿੰਗ ਜਿਹੜੀ ਆ ਉਹ ਕਰ ਸਕਦੇ ਜੀ ਇਸ ਤਰ੍ਹਾਂ। ਆਹ ਵਾਲਾ ਅਗਲਾ ਪਾਸਾ ਆਪਣਾ ਸੂਟ ਦਾ ਫਰੰਟ ਸਾਈਡ ਆ, ਤੇ ਇਹਦਾ ਜਿਹੜਾ ਨੈਕ ਆ ਉਹ ਆਪਣੇ ਕੋਲ ਸੱਤ ਇੰਚ ਇਸ ਤਰੀਕੇ ਨਾਲ ਆਪਾਂ ਨਾਪ ਲੈਣਾ। ਆਪਣੇ ਕੋਲ ਸੱਤ ਇੰਚ ਜਿਹੜਾ ਵਾ ਇਹ ਤਿਆਰ ਰਹਿ ਜਾਊਗਾ, ਠੀਕ ਆ। ਉਸੇ ਹਿਸਾਬ ਦੇ ਨਾਲ ਆਹ ਵਾਲਾ ਇਹਦੇ ਵਿੱਚ ਜਦੋਂ ਤੁਸੀਂ ਕਟਿੰਗ ਕਰੋਗੇ ਆਪਣੇ ਆਪ ਹੀ ਪਤਾ ਲੱਗਦਾ ਇਹਦੇ ਵਿੱਚ ਨਾ ਥੋੜਾ ਕਲਰ ਦਾ ਵੀ ਫਰਕ ਆਉਂਦਾ ਪਿਆ ਵਾ, ਠੀਕ ਆ। ਤੇ ਆਹ ਵਾਲੀ ਜਿਹੜੀ ਆ ਇਹ ਇਹਦੀ ਬੈਕ ਸਾਈਡ ਆ। ਸਾਰੇ ਸੂਟ ਦੀ ਸੂਟ ਦੀ ਤੁਹਾਨੂੰ ਮੈਂ ਇੱਕ ਵਾਰੀ ਜਿਹੜੀ ਆ ਉਹ ਕਟਿੰਗ ਦਿਖਾ ਦਿੰਦੀ ਆ। ਆਹ ਦੇਖੋ, ਜਿਵੇਂ ਆਹ ਫਰੰਟ ਆ ਗਿਆ, ਆਹ ਬੈਕ ਆ, ਤੇ ਇਹਦੀ ਆਪਾਂ ਜਿਹੜੀ ਬੈਕ ਆ ਉਹ ਇੱਥੋਂ ਤੱਕ ਆਊਗੀ। ਇਸ ਤੋਂ ਕੜੀ ਆਪਣੇ ਕੋਲ ਫੇਰ ਆ ਕਢਾਈ ਆ ਗਈ। ਇਹ ਜਿਹੜੀ ਆ ਇਹ ਆਪਾਂ ਪੌਂਚਿਆਂ ਤੇ ਲਿਆਵਾਂਗੇ, ਠੀਕ ਆ, ਯਾਨੀ ਕਿ ਮੋਹਰੀ ਤੇ ਇਹ ਡਿਜ਼ਾਈਨ ਆਪਾਂ ਜਿਹੜਾ ਵਾ ਉਹ ਲੈ ਕੇ ਆਵਾਂਗੇ। ਤੇ ਬਾਕੀ ਸਾਰਾ ਕੱਪੜਾ ਗਾੜੀ ਪਲੇਨ, ਤੇ ਜਿਹੜੀ ਪੌਂਚਿਆਂ ਤੇ ਮੋਹਰੀ ਤੇ ਡਿਜ਼ਾਈਨ ਲੈ ਕੇ ਆਉਣਾ ਵਾ, ਸਲਵਾਰ ਦੀ ਕਟਿੰਗ ਕਰਨੀ ਆ ਆਪਾਂ, ਉਹ ਕਿਸ ਤਰੀਕੇ ਨਾਲ ਕਟਿੰਗ ਕਰਨੀ ਉਹ ਤੁਹਾਨੂੰ ਦੱਸਦੇ ਆ। ਤੇ ਸਾਈਡ ਤੋਂ ਇਹਦੀ ਲੱਥੂਗੀ ਆਹ ਵਾਲੀ ਚੀਜ਼ ਜਿਹੜੀ ਆ, ਇਹਦੀ ਆਪਾਂ ਬਾਂਹ ਬਣਾਵਾਂਗੇ, ਠੀਕ ਆ। ਇਹ ਆਹ ਵਾਲਾ ਇੱਥੋਂ ਤੱਕ ਜਿਹੜਾ ਵਾ, ਆ ਇੱਥੇ ਦਾ ਨਿਸ਼ਾਨ ਲੱਗਾ ਹੋਇਆ, ਇੱਥੋਂ ਤੱਕ ਜਿਹੜਾ ਇਹ ਸੂਟ ਦਾ ਘੇਰਾ ਆਊਗਾ। ਆ ਦੇਖੋ, ਇਸ ਤਰ੍ਹਾਂ ਆਹ ਵਾਲਾ ਸਾਰਾ ਜਿਹੜਾ ਇਹ ਸੂਟ ਦਾ ਘੇਰਾ ਆਊਗਾ ਆਪਣੀ ਸ਼ਰਟ ਦਾ। ਤੇ ਆਹ ਜਿਹੜੀ ਚੀਜ਼ ਆ ਇੰਨਾ ਇਹ ਲੱਥੂਗਾ, ਇਹ ਤੁਸੀਂ ਪੌਂਚਾ ਵੀ ਪਾ ਸਕਦੇ ਜੇ ਤੇ ਇਹਦੀ ਤੁਸੀਂ ਇੱਥੋਂ ਬਾਂਹ ਵੀ ਬਣਾ ਸਕਦੇ ਜੇ, ਇਹ ਤੁਹਾਡੀ ਆਪਣੀ ਚੁਆਇਸ ਆ, ਠੀਕ ਆ। ਤੇ ਜੇ ਤੁਸੀਂ ਇਹਦਾ ਮਤਲਬ ਪੌਂਚਿਆਂ ਦੇ ਉੱਤੇ ਮੋਹਰੀ ਦੇ ਉੱਤੇ ਇਹ ਡਿਜ਼ਾਈਨ ਲੈ ਕੇ ਆਓਗੇ, ਫਿਰ ਜਿਹੜਾ ਆਪਣੇ ਕੋਲ ਆ ਅਗਲੀ ਸਾਈਡ ਤੇ ਆ ਇਹਦੀ ਤੁਸੀਂ ਇਹ ਬਾਰਡਰ ਬਾਂਹ ਤੇ ਕਰ ਸਕਦੇ ਜੇ। ਪਰ ਆਪਾਂ ਜਿਹੜਾ ਵਾ ਇਹ ਪੌਂਚਿਆਂ ਤੇ ਲੈ ਕੇ ਆਉਣਾ ਵਾ, ਮੋਹਰੀ ਤੇ ਡਿਜ਼ਾਈਨ ਕਰਨਾ ਵਾ, ਤੇ ਆਹ ਵਾਲਾ ਜਿਹੜਾ ਵਾ ਇਹਦੀ ਬਾਂਹ ਬਣਾਵਾਂਗੇ, ਠੀਕ ਆ। ਇਹ ਵੇਖੋ, ਜਿਵੇਂ ਜੇ ਆਪਾਂ ਪੌਂਚੇ ਤੇ ਵੀ ਬਣਾਉਣਾ ਹੋਵੇ ਤਾਂ ਤਾਂ ਵੀ ਆਪਣਾ ਇਸ ਤਰ੍ਹਾਂ ਬਾਰਾਂ ਇੰਚ ਦਾ ਪੌਂਚਾ ਜਿਹੜਾ ਵਾ ਉਹ ਬਿਲਕੁਲ ਇੱਦਾਂ ਮਤਲਬ ਆਪਾਂ ਸਲਵਾਰ ਦੇ ਵਿੱਚ ਲਗਾ ਸਕਦੇ ਹਾਂ। ਤੇ ਪਰ ਜਿਹੜਾ ਆਹ ਵਾਲੀ ਚੀਜ਼ ਆ, ਜ਼ਿਆਦਾ ਟ੍ਰੈਂਡ ਜਿਹੜਾ ਹੁਣ ਚੱਲਦਾ ਪਿਆ ਵਾ, ਉਹ ਜ਼ਿਆਦਾ ਮਤਲਬ ਹੈਵੀ ਸਲਵਾਰ ਤੇ ਕਢਾਈ ਜਿਹੜੀ ਆ ਉਹ ਚੱਲਦੀ ਪਈ ਆ। ਉਹਦੇ ਹਿਸਾਬ ਦੇ ਨਾਲ ਆਪਾਂ ਇਹੀ ਪੌਂਚਿਆਂ ਤੇ ਸਾਰਾ ਲੈ ਕੇ ਆਵਾਂਗੇ ਤੇ ਤੁਹਾਨੂੰ ਦੱਸਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਆਪਣੀ ਜਿਹੜੀ ਆ ਸਲਵਾਰ ਦੀ ਕਟਿੰਗ ਹੋਊਗੀ। ਆਹ ਵਾਲਾ ਆਪਣਾ ਫਰੰਟ ਸਾਈਡ ਆ ਗਈ, ਆਹ ਆਪਣੀ ਬੈਕ ਆ ਗਈ। ਆਪਾਂ ਬੈਕ ਦੀ ਕਟਿੰਗ ਜਿਹੜੀ ਆ ਉਸ ਤਰ੍ਹਾਂ ਕਰ ਲੈਣੀ ਹੈ। ਇਹਨੂੰ ਪਹਿਲਾਂ ਆਪਾਂ ਕਰਾਂਗੇ ਡਬਲ, ਇਸ ਤਰ੍ਹਾਂ ਕਢਾਈ ਨੂੰ ਕਢਾਈ ਨਾਲ ਮਿਲਾ ਕੇ ਇਸ ਤਰੀਕੇ ਨਾਲ, ਠੀਕ ਆ। ਆਹ ਵੇਖੋ, ਇਹਨੂੰ ਪੂਰਾ ਫਿਰ ਬਰਾਬਰ ਕਰਕੇ ਤੁਸੀਂ ਵਿਛਾ ਲੈਣਾ, ਫਿਰ ਆਪਾਂ ਇਹਦੀ ਜਿਹੜੀ ਆ ਉਹ ਕਟਿੰਗ ਕਰਨੀ ਹੈ, ਠੀਕ ਆ, ਇਸ ਤਰ੍ਹਾਂ। ਤੇ ਇਹਦਾ ਜਿਹੜਾ ਆਪਣਾ ਹੇਠਾਂ ਆਪਾਂ ਜਿਹੜਾ ਮਾਰਜਨ ਰੱਖਣਾ ਵਾ, ਇਹ ਆਪਾਂ ਅੱਧਾ ਅੱਧਾ ਇੰਚ ਦਾ ਹੀ ਰੱਖਣਾ, ਕਿਉਂਕਿ ਆਪਾਂ ਸਾਰਾ ਮੋਹਰੀ ਤੇ ਡਿਜ਼ਾਈਨ ਲਿਆਉਣਾ। ਤੁਸੀਂ ਇੱਥੇ ਅੱਧੇ ਇੰਚ ਦਾ ਇੱਕ ਨਿਸ਼ਾਨ ਜਿਹੜਾ ਉਹ ਲਾ ਲੈਣਾ ਵਾ ਇਸ ਤਰੀਕੇ ਨਾਲ, ਠੀਕ ਹੈ। ਇਹਦਾ ਨਿਸ਼ਾਨ ਅੱਧੇ ਅੱਧੇ ਇੰਚ ਦਾ ਲਾ ਕੇ ਇਹਦੀ ਆਪਾਂ ਕਟਿੰਗ ਜਿਹੜੀ ਆ ਉਹ ਕਰ ਲੈਣੀ। ਤੁਸੀਂ ਜੇ ਨਵੇਂ ਜੇ ਤਾਂ ਤੁਸੀਂ ਸਾਰਾ ਇਹਨੂੰ ਇਹ ਪ੍ਰੋਪਰ ਬਰਾਬਰ ਕਰਕੇ ਫੇਰ ਕਟਿੰਗ ਕਰਿਓ, ਠੀਕ ਆ, ਇਸ ਤਰੀਕੇ ਨਾਲ। ਆਹ ਦੇਖੋ, ਇਹ ਆਪਣੀ ਅਲੱਗ ਹੋ ਗਿਆ। ਤੇ ਆਹ ਆਪਣੀ ਫਰੰਟ ਵਾਲਾ ਜਿਹੜਾ ਵਾ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਕਟਿੰਗ ਕਰ ਲੈਣਾ, ਇਸ ਤਰ੍ਹਾਂ ਡਬਲ ਕਰ ਲੈਣਾ ਕੱਪੜੇ ਨੂੰ, ਇਸ ਤਰ੍ਹਾਂ ਕਢਾਈ ਨੂੰ ਕਢਾਈ ਨਾਲ ਮੈਚ ਕਰਕੇ। ਤੇ ਆਹ ਦੇਖੋ, ਆਹ ਆਪਣਾ ਨਿਸ਼ਾਨ ਲੱਗਾ ਹੋਇਆ, ਕਿਉਂਕਿ ਜਦੋਂ ਆਪਾਂ ਫੋਲਡਿੰਗ ਕਰਾਂਗੇ ਤੇ ਆਹ ਵਾਲੀ ਪਲੇਨ ਵਾਲੀ ਚੀਜ਼ ਜਿਹੜੀ ਆਪਣੀ ਇਹ ਫੋਲਡ ਹੋ ਜੂਗੀ, ਠੀਕ ਆ। ਤੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਆਹ ਆਪਣਾ ਅਗਲੀ ਸਾਈਡ ਹੋ ਗਈ ਸ਼ਰਟ ਦੀ, ਠੀਕ ਆ। ਆਹ ਲਓ ਜੀ। ਤੇ ਇਹਦਾ ਜੇ ਆਪਾਂ ਥੋੜਾ ਸ਼ਰਟ ਆਪਣੀ ਲੰਬੀ ਬਣਦੀ ਹੈ ਹਨਾ, ਤੇ ਇਹਨੂੰ ਆਪਾਂ ਕੱਟ ਕਿਸ ਤਰੀਕੇ ਨਾਲ ਕਰਨਾ ਵਾ ਕਿ ਆਪਣਾ ਜਿਹੜਾ ਵਾ ਇਹ ਵੀ ਡਿਜ਼ਾਈਨ ਆ ਜੇ ਸ਼ਰਟ ਦਾ, ਵੀ ਨੈਕ ਵੀ ਪੂਰਾ ਪ੍ਰੋਪਰ ਡਿਜ਼ਾਈਨ ਚ ਆ ਜੇ ਤੇ ਆਹ ਵਾਲੀ ਜਿਹੜੀ ਆ ਲੰਬਾਈ ਇਹ ਵੀ ਆ ਜੇ। ਉਹ ਆਪਾਂ ਕਿਸ ਤਰੀਕੇ ਨਾਲ ਕਰਨੀ ਆ ਉਹ ਵੀ ਤੁਹਾਨੂੰ ਦੱਸਦੇ ਆ। ਸ਼ਰਟ ਦੀ ਆਪਾਂ ਕਟਿੰਗ ਨਹੀਂ ਦੱਸਾਂਗੇ, ਸਲਵਾਰ ਦੀ ਕਟਿੰਗ ਦੱਸਾਂਗੇ। ਜੇ ਤੁਸੀਂ ਸ਼ਰਟ ਦੀ ਕਟਿੰਗ ਵੀ ਦੇਖਣੀ ਹੋਈ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਿਓ। ਆਹ ਵੇਖੋ, ਇਹਦੀ ਆਪਾਂ ਇਸ ਤਰ੍ਹਾਂ ਲੈਂਥ ਰੱਖਾਂਗੇ। ਮੇਰੇ ਕੋਲ ਜਿਹੜੀ ਲੈਂਥ ਆ, ਮੈਂ ਉਹਨਾਂ ਦੀ ਚੁਤਾਲੀ ਇੰਚ ਲੈਂਥ ਰੱਖਣੀ ਹੈ ਤੇ ਪੰਤਾਲੀ ਹੈ, ਥੋੜਾ ਜਿਹਾ ਹੀ ਜ਼ਿਆਦਾ ਵਾ, ਤੇ ਮੇਰੀ ਬਿਲਕੁਲ ਬਰਾਬਰ ਆਊਗੀ। ਤੇ ਆਹ ਵਾਲੀ ਚੀਜ਼ ਮੇਰੀ ਥੱਲੇ ਫੋਲਡਿੰਗ ਦੇ ਵਿੱਚ ਚੱਲ ਜੂਗੀ, ਠੀਕ ਆ। ਜੇ ਤੁਹਾਡੀ ਥੋੜੀ ਬਹੁਤੀ ਘੱਟ ਵੱਧ ਹੁੰਦੀ ਹੈ ਨਾ, ਇਸ ਤੋਂ ਚਲੋ ਪੰਤਾਲੀ ਤੋਂ ਵੱਧ ਤੇ ਇਹ ਨਹੀਂ ਆ ਹੋ ਸਕਦੀ। ਜੇ ਆਪਾਂ ਇਹ ਤੋਂ ਘੱਟ, ਜਿਵੇਂ ਕਿਸੇ ਦਾ ਜੇ ਤਰਤਾਲੀ ਹੋਵੇ, ਚੁਤਾਲੀ ਹੋਵੇ, ਤਾਂ ਤੁਸੀਂ ਆਸ ਇਸ ਜਿਹੜਾ ਬਾਰਡਰ ਵਾ ਜਾਂ ਇੱਕ ਘਟਾ ਦਿਓ ਜਾਂ ਆਹ ਘਟਾ ਦਿਓ, ਇਸ ਤਰ੍ਹਾਂ ਕਰਕੇ ਤੁਸੀਂ ਇਹਦਾ ਘੱਟ ਜਿਹੜਾ ਵਾ ਹੇਠੋਂ ਇਸ ਤਰ੍ਹਾਂ ਕਰ ਸਕਦੇ ਜੇ, ਠੀਕ ਆ, ਜੇ ਤੁਹਾਡੀ ਲੈਂਥ ਜੇ ਘੱਟ ਵਾ ਤੇ, ਠੀਕ ਆ। ਤੇ ਜਿਹੜਾ ਨੈਕ ਵਾ ਇਹਨੂੰ ਪ੍ਰੋਪਰ ਆਪਾਂ ਇਸੇ ਤਰੀਕੇ ਦੇ ਨਾਲ ਹੀ ਬਣਾਉਣਾ ਹੁੰਦਾ, ਨੈਕ ਦੀ ਕਟਿੰਗ ਨਹੀਂ ਕਰਨੀ ਹੁੰਦੀ। ਆਹ ਜਿਹੜੀਆਂ ਤਿੰਨ ਉਹਨਾਂ ਨੇ ਲਸਣਾਂ ਦਿੱਤੀਆਂ ਹੁੰਦੀਆਂ ਕਢਾਈ ਦੀਆਂ, ਆਪਾਂ ਇਹਨਾਂ ਨੂੰ ਜਿਵੇਂ ਜਿਵੇਂ ਤੁਹਾਡੀ ਲੈਂਥ ਘੱਟ ਹੋਊਗੀ ਉਵੇਂ ਉਵੇਂ ਤੁਸੀਂ ਇਹਨਾਂ ਲਸ ਲਸਣ ਜਿਹੜੀਆਂ ਲਸਣਾਂ ਵਾ ਇਹਨਾਂ ਨੂੰ ਇਸ ਤਰ੍ਹਾਂ ਫੋਲਡ ਕਰ ਸਕਦੇ ਹੋ। ਤੇ ਉਹ ਜਿੰਨਾ ਡਿਜ਼ਾਈਨ ਤੁਸੀਂ ਇਹਦੇ ਵਿੱਚ ਲਿਆਓਗੇ ਉਨਾ ਹੀ ਤੁਸੀਂ ਜਿਹੜੀ ਬੈਕ ਸਾਈਡ ਆ ਉਹਦੇ ਵਿੱਚ ਲੈ ਕੇ ਆਉਣਾ ਵਾ, ਠੀਕ ਆ।
ਚਲੋ ਜੀ, ਆਪਾਂ ਹੁਣ ਆਪਣਾ ਆਹ ਫਰੰਟ ਹੋ ਗਿਆ ਤੇ ਆਹ ਹੋ ਗਿਆ ਆਪਣਾ ਬੈਕ। ਇਹਦੇ ਨਾਲ ਆਪਾਂ ਜਿਹੜੀ ਉਹ ਬਾਂਹ ਦੀ ਕਟਿੰਗ ਕਰਾਂਗੇ ਤੇ ਆਹ ਵਾਲਾ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ, ਠੀਕ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ ਡਬਲ ਕਰਕੇ, ਫਿਰ ਇਹਨੂੰ ਆਪਾਂ ਫੋਰ ਫੋਲਡ ਕਰਨਾ। ਜਿੰਨੀ ਆਪਣੀ ਸਲਵਾਰ ਦੀ ਲੈਂਥ ਆ ਉਹਦੇ ਹਿਸਾਬ ਦੇ ਨਾਲ ਆਪਾਂ ਇਹਦੀ ਕਟਿੰਗ ਜਿਹੜੀ ਆ ਉਹ ਕਰ ਲੈਣੀ ਇਸ ਤਰ੍ਹਾਂ, ਠੀਕ ਹੈ। ਫੋਰ ਫੋਲਡ ਕਰਨਾ ਬਿਲਕੁਲ ਬਰਾਬਰ ਕਰਕੇ ਜਿਹੜੀ ਆਪਣੀ ਕਢਾਈ ਨਾਲ ਕਢਾਈ ਜਿਹੜੀ ਮੈਚ ਹੋ ਜਾਏ। ਹਾਂਜੀ, ਆਪਾਂ ਪ੍ਰੋਪਰ ਵਿਛਾ ਲਿਆ ਕਢਾਈ ਨੂੰ ਕਢਾਈ ਦੇ ਨਾਲ ਮੈਚ ਕਰਕੇ ਫੋਰ ਫੋਲਡ ਆਪਾਂ ਕੀਤਾ ਹੋਇਆ। ਵੇਖੋ ਆਪਣੇ ਕੋਲ ਇਹ ਚੌੜਾ ਵਾ ਕੱਪੜਾ ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਸਲਵਾਰ ਦੀ ਲੈਂਥ ਲੈਂਥ ਲਵਾਂਗੇ। ਸਲਵਾਰ ਦੀ ਲੈਂਥ ਮੇਰੇ ਕੋਲ ਤਿਆਰ ਪੈਂਤੀ ਇੰਚ ਆ, ਪੰਜ ਇੰਚ ਦੀ ਆਪਾਂ ਉਹਦੇ ਵਿੱਚੋਂ ਬੈਲਟ ਕੱਢ ਦਾਂਗੇ ਤੇ ਆਪਣੇ ਕੋਲ ਬਾਕੀ ਤੀਹ ਇੰਚ ਬਚ ਜੂਗੀ। ਤੇ ਤੀਹ ਦੇ ਵਿੱਚ ਆਪਾਂ ਮਾਰਜਨ ਵਾਸਤੇ ਨਿਸ਼ਾਨ ਲਾਵਾਂਗੇ ਆ ਅੱਧਾ ਇੰਚ ਦਾ, ਸਾਢੇ ਤੀਹ ਤੇ ਆਪਾਂ ਨਿਸ਼ਾਨ ਲਾਵਾਂਗੇ ਕਿਉਂਕਿ ਹੇਠਾਂ ਜਿਹੜਾ ਅੱਧਾ ਇੰਚ ਦਾ ਆਪਾਂ ਆ ਪਹਿਲੋਂ ਹੀ ਇਹ ਰੱਖਿਆ ਹੋਇਆ ਵਾ, ਠੀਕ ਆ। ਤੇ ਸਾਢੇ ਤੀਹ ਤੀਹ ਇੰਚ ਤੇ ਆਪਾਂ ਨਿਸ਼ਾਨ ਇਹ ਇਸ ਤਰੀਕੇ ਦੇ ਨਾਲ ਲਾ ਲਾਂਗੇ, ਠੀਕ ਆ। ਇਹਨਾਂ ਨਿਸ਼ਾਨਾਂ ਨੂੰ ਆਪਾਂ ਆਪਸ ਵਿੱਚ ਮੈਚ ਕਰ ਦਾਂਗੇ ਇਸ ਤਰ੍ਹਾਂ। ਜੇ ਤੁਸੀਂ ਨਵੇਂ ਜੇ ਤੁਸੀਂ ਇਸ ਤਰ੍ਹਾਂ ਕਰ ਲਓ, ਤੇ ਜੇ ਨਵੇਂ ਜੇ ਤੁਹਾਨੂੰ ਨਹੀਂ ਸਮਝ ਲੱਗਦੀ ਕਿ ਜਿੱਦਾਂ ਆਪਣੀ ਪੈਂਤੀ ਇੰਚ ਸਲਵਾਰ ਤਿਆਰ ਆ ਤੇ ਆਪਾਂ ਉਹਨੂੰ ਕਿਸ ਤਰੀਕੇ ਦੇ ਨਾਲ ਮਤਲਬ ਕਰਾਂਗੇ, ਤੇ ਤੁਸੀਂ ਪੰਜ ਇੰਚ ਦੀ ਜਿਹੜੀ ਬੈਲਟ ਆ ਉਹਨੂੰ ਤੁਸੀਂ ਇਸ ਤਰ੍ਹਾਂ ਉੱਪਰ ਨੂੰ ਇੰਚੀ ਟੇਪ ਨੂੰ ਕੱਢ ਲੈਣਾ ਤੇ ਬਾਕੀ ਆਪਣਾ ਪੈਂਤੀ ਦੇ ਨਿਸ਼ਾਨ ਲਾ ਕੇ ਤੇ ਇੱਕ ਇੰਚ ਇਹ ਆਹ ਵਾਲਾ ਮਾਰਜਨ ਚ ਆਉਣ ਵਾਸਤੇ ਤੇ ਸੌਰੀ ਅੱਧਾ ਇੰਚ ਆਹ ਮਾਰਜਨ ਚ ਆਉਣ ਵਾਸਤੇ, ਅੱਧਾ ਇੰਚ ਆਹ ਮਾਰਜਨ ਚ ਆਉਣ ਵਾਸਤੇ, ਤੇ ਤੁਸੀਂ ਛੱਤੀ ਇੰਚ ਤੇ ਜਿਹੜਾ ਵਾ ਨਿਸ਼ਾਨ ਲਗਾ ਲੈਣਾ ਵਾ। ਹੁਣ ਆਪਣਾ ਇਹ ਨਿਸ਼ਾਨ ਲੱਗ ਗਿਆ, ਆਪਾਂ ਇਹਦੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਇਸ ਤੋਂ ਗਾੜੀ ਆਪਾਂ ਜਿਹੜੀ ਦੂਸਰੀ ਕਟਿੰਗ ਆ ਉਹ ਕਿਸ ਤਰ੍ਹਾਂ ਕਰਨੀ ਆ ਉਹ ਵੀ ਤੁਹਾਨੂੰ ਦੱਸ ਦਿੰਦੀ। ਇਹ ਆਪਣਾ ਫੋਰ ਫੋਲਡ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ। ਆਹ ਵਾਲਾ ਜਿਹੜਾ ਕੱਪੜਾ ਵਾ ਆਪਾਂ ਇਹਨੂੰ ਹੁਣ ਇਸੇ ਤਰੀਕੇ ਦੇ ਨਾਲ ਆਪਾਂ ਡਬਲ ਕਰਾਂਗੇ ਇਸ ਤਰ੍ਹਾਂ। ਮਤਲਬ ਜੇ ਤੁਸੀਂ ਹੈਵੀ ਸਲਵਾਰ ਬਣਾਉਣੀ ਆ ਥੋੜੀ ਜਿਹੀ ਤਾਂ ਕਰਕੇ ਇਸ ਤਰ੍ਹਾਂ ਤੁਸੀਂ ਇਹਨੂੰ ਡਬਲ ਕਰ ਲਓ। ਡਬਲ ਕਰਕੇ ਇਸ ਤਰ੍ਹਾਂ ਇਹਨੂੰ ਇਸ ਤਰੀਕੇ ਦੇ ਨਾਲ, ਕਿਉਂਕਿ ਆਪਾਂ ਇਹਦੀ ਬੈਲਟ ਦੀ ਵੀ ਕਟਿੰਗ ਕਰਨੀ ਆ, ਆਪਾਂ ਨੂੰ ਉਹਦੇ ਲਈ ਵੀ ਕੱਪੜਾ ਚਾਹੀਦਾ ਵਾ।
ਇਸ ਤਰ੍ਹਾਂ ਵਿਛਾ ਲੈਣਾ। ਹਾਂਜੀ, ਆਹ ਦੇਖੋ, ਆਪਾਂ ਫੋਰ ਫੋਲਡ ਕਰਕੇ ਕੱਪੜੇ ਨੂੰ ਵਿਛਾ ਲਿਆ ਤੇ ਆਹ ਵਾਲਾ ਜਿਹੜਾ ਕੱਪੜਾ ਇਹਨੂੰ ਆਪਾਂ ਡਬਲ ਕਰਕੇ ਵਿਛਾਇਆ ਵਾ। ਆਹ ਵੇਖੋ, ਦੋਵੇਂ ਕੰਨੀਆਂ ਇਹਨਾਂ ਦੀਆਂ, ਆਹ ਦੇਖੋ, ਠੀਕ ਆ। ਆਹ ਵੀ ਕੰਨੀ, ਆਹ ਵੀ ਕੰਨੀ, ਇਹਨੂੰ ਡਬਲ ਕਰ ਲਿਆ। ਆਹ ਵਾਲੀ ਬੰਦ ਵਾਲੀ ਸਾਈਡ ਆ ਕੱਪੜੇ ਦੀ। ਤੇ ਇਹਦੀ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਸਲਵਾਰ ਦੀ ਮੋਹਰੀ ਲੈਣੀ ਹੈ ਕਿ ਕਿੰਨੀ ਆਪਾਂ ਤਿਆਰ ਰੱਖਣੀ ਆ। ਆਪਾਂ ਤਿਆਰ ਰੱਖਣੀ ਆ ਸਾਢੇ ਛੇ ਤੇ ਆਪਾਂ ਇੱਕ ਸਾਢੇ ਸੱਤ ਤੇ ਨਿਸ਼ਾਨ ਲਾਵਾਂਗੇ ਇੱਕ ਇੰਚ ਵੱਧ ਮਾਰਜਨ ਵਾਸਤੇ, ਠੀਕ ਆ। ਤੇ ਇੱਧਰ ਆਪਾਂ ਰੱਖਾਂਗੇ ਆਸਣ। ਆਸਣ ਆਪਾਂ ਰੱਖਾਂਗੇ ਦਸ ਇੰਚ। ਤੁਸੀਂ ਜਿੰਨਾ ਵੀ ਅਗਲੇ ਮਤਲਬ ਕਸਟਮਰ ਦੇ ਹਿਸਾਬ ਦੇ ਨਾਲ ਕਿ ਉਹਨਾਂ ਨੂੰ ਕਿੰਨਾ ਚਾਹੀਦਾ ਓਨਾ ਰੱਖ ਸਕਦੇ ਜੇ। ਜੇ ਨਾਰਮਲ ਵਾ ਤੇ ਫਿਰ ਤੁਸੀਂ ਦਸ ਇੰਚ ਰੱਖ ਲਓ, ਇੱਥੋਂ ਨੌ ਇੰਚ ਰਹਿ ਜੂਗਾ ਇਹ ਤੇ ਪੰਜ ਇੰਚ ਦੀ ਬੈਲਟ ਹੋ ਜੂਗੀ, ਠੀਕ ਆ। ਤੇ ਇਹਨੂੰ ਇਸ ਤਰ੍ਹਾਂ ਆਪਸ ਵਿੱਚ ਮੈਚ ਕਰ ਲੈਣਾ, ਠੀਕ ਆ। ਇਸ ਤਰੀਕੇ ਨਾਲ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਸ ਤੋਂ ਅਗਾੜੀ ਵੀ ਦੱਸਦੇ ਕਿਸ ਤਰ੍ਹਾਂ ਕਟਿੰਗ ਕਰਨੀ ਆ। ਆਹ ਦੇਖੋ, ਤੇ ਇਹਦੀ ਆਪਾਂ ਕਟਿੰਗ ਜਿਹੜੀ ਆ ਉਹ ਕਰ ਲੈਣੀ ਹੈ। ਠੀਕ ਆ ਜੀ, ਇਹ ਆਪਣੀ ਕਟਿੰਗ ਹੋ ਗਈ ਦੋ ਕੁੰਦਿਆਂ ਦੀ, ਕਈ ਕਲੀਆਂ ਬੋਲਦੇ ਇਹਨਾਂ ਨੂੰ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਫੜ ਕੇ ਤੇ ਇਸ ਤਰੀਕੇ ਦੇ ਨਾਲ ਵਿਛਾ ਲਾਂਗੇ ਇਹ ਇੱਧਰ ਵਾਲੀ ਸਾਈਡ ਤੇ, ਤੇ ਦੋ ਕੁੰਦੇ ਕਲੀਆਂ ਆਪਣੀਆਂ ਇੱਥੋਂ ਜਿਹੜੀਆਂ ਵਾ ਕਟਿੰਗ ਹੋ ਜਾਣਗੀਆਂ। ਹਾਂਜੀ, ਆ ਦੇਖੋ, ਇਹਨੂੰ ਆਪਾਂ ਦੂਸਰੀ ਸਾਈਡ ਦੇ ਉੱਪਰ ਕੱਪੜੇ ਦੇ ਉੱਪਰ ਇਹਨਾਂ ਦੋਵਾਂ ਕਲੀਆਂ ਨੂੰ, ਕੁੰਦਿਆਂ ਨੂੰ ਰੱਖ ਲਿਆ, ਵਿਛਾ ਲਿਆ ਹੋਇਆ। ਤੇ ਹੁਣ ਆਪਾਂ ਇੱਦਾਂ ਹੀ ਇਹਨਾਂ ਦੀ ਕਟਿੰਗ ਜਿਹੜੀ ਆ ਉਹ ਕਰ ਦੇਣੀ ਹੈ, ਠੀਕ ਹੈ, ਇਸ ਤਰੀਕੇ ਨਾਲ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਸਮਝ ਆਈ ਹੋਵੇ ਤੇ ਕਿਰਪਾ ਕਰਕੇ ਲਾਈਕ ਕਮੈਂਟ ਜ਼ਰੂਰ ਕਰੋ, ਠੀਕ ਆ। ਆਹ ਵਾਲਾ ਆਪਣਾ ਆਸਣ ਇਹਨੂੰ ਆਪਾਂ ਇਸ ਤਰੀਕੇ ਨਾਲ ਹੀ ਕਰ ਲਾਂਗੇ ਸਿਲਾਈ, ਤੇ ਆਹ ਵਾਲਾ ਜਿਹੜੀ ਸਾਈਡ ਆ ਇਹਦੀ ਆਪਾਂ ਕਟਿੰਗ ਕਰਾਂਗੇ, ਠੀਕ ਹੈ। ਕਟਿੰਗ ਕਰਕੇ ਤੇ ਇਹਨੂੰ ਜੋੜ ਲਾਂਗੇ ਇਸ ਤਰੀਕੇ ਨਾਲ। ਤੁਹਾਨੂੰ ਆਪਾਂ ਵੀ ਦੱਸਦੇ ਹਾਂ। ਦੇਖੋ, ਆਹ ਵਾਲੀ ਚੀਜ਼ ਆਪਣੀ ਨੇ ਇਸ ਤਰ੍ਹਾਂ ਚਾਰੇ ਕੁੰਦੇ ਕਲੀਆਂ ਇਹਨਾਂ ਨੇ ਇੱਕ ਇੱਕ ਨੇ ਇਹਨਾਂ ਦੇ ਨਾਲ ਆਪਸ ਵਿੱਚ ਜਿਹੜਾ ਵਾ ਆਪਾਂ ਅਟੈਚ ਇਹਨਾਂ ਨੂੰ ਕਰ ਦੇਣਾ ਤੇ ਇਸ ਤਰੀਕੇ ਨਾਲ ਆਪਣੀ ਜਿਹੜੀ ਇਹ ਸਲਵਾਰ ਆ ਬਣ ਕੇ ਤਿਆਰ ਹੋ ਜਾਣੀ ਹੈ, ਠੀਕ ਆ। ਤੇ ਹੁਣ ਆਹ ਵਾਲੀ ਜਿਹੜੀ ਚੀਜ਼ ਆ ਇਹਦੀ ਆਪਾਂ ਬੈਲਟ ਕੱਟਾਂਗੇ। ਜਿਹੜਾ ਆਪਣਾ ਬਾਕੀ ਕੱਪੜਾ ਬਚ ਗਿਆ ਇਹਦੇ ਵਿੱਚ ਜਿੰਨੀ ਤੁਹਾਨੂੰ ਬੈਲਟ ਚਾਹੀਦੀ ਆ ਤੁਸੀਂ ਉਹਦੀ ਬੈਲਟ ਦੀ ਕਟਿੰਗ ਕਰ ਲੈਣੀ ਹੈ। ਤੇ ਬਾਕੀ ਆਪਣਾ ਬਾਹਾਂ ਦੇ ਵਿੱਚ ਥੋੜ੍ਹਾ ਜੋੜ ਪਊ, ਤੁਹਾਨੂੰ ਦੱਸਿਆ ਸਾਈਡ ਤੋਂ ਲੱਥਣੀ ਆ ਤੇ ਉਹ ਕੱਪੜਾ ਆਪਣਾ ਉਹਦੇ ਵਿੱਚ ਲੱਗ ਜੂਗਾ।